ਵੀ ਜਦੋਂ ਸਰਕਾਰ ਨੇ ਚਿੱਠੀ ਕੱਢਤੀ, ਨੋਟੀਫਿਕੇਸ਼ਨ ਕੱਢਤਾ ਵੀ ਤੁਹਾਡੇ ਇੰਨੀ ਜ਼ਮੀਨ ਹੈ ਜਿਹੜੀ Landpoolingpolicy ਦੇ ਵਿੱਚ ਆ ਗਈ, ਉਹ ਮਾਲਕ ਕਿਵੇਂ ਰਹਿ ਗਏ ਜੀ? ਉਹਨਾਂ ਤੇ ਪਾਬੰਦੀ ਲਾਤੀ, ਮਕਾਨ ਤੁਸੀਂ ਨਹੀਂ ਪਾ ਸਕਦੇ, ਡੈਰੀ ਫਾਰਮ ਤੁਸੀਂ ਨਹੀਂ ਖੋਲ੍ਹ ਸਕਦੇ, ਬੋਰ ਤੁਸੀਂ ਨਹੀਂ ਲਾ ਸਕਦੇ, ਕਰਜ਼ਾ ਤੁਸੀਂ ਨਹੀਂ ਲੈ ਸਕਦੇ। ਅੱਜ ਦੀ ਘੜੀ ਇੱਕ ਵੀ ਕਿਸਾਨ ਲੈਂਡ ਪੂਲਿੰਗ ਸੀਲਿੰਗ ਐਕਟ ਦੇ ਆਧਾਰ ਤੇ ਜ਼ਮੀਨ ਦਾ ਕੋਈ ਇੱਕ ਮਰਲਾ ਵੀ ਨਹੀਂ ਦੇਣਾ ਚਾਹੁੰਦਾ। ਇਹ ਤੁਹਾਡੀ ਪਾਲਿਸੀ ਨੇ ਅਸੀਂ ਮੁੱਢੋਂ ਸੁੱਢੋਂ ਰੱਦ ਕਰਦੇ ਹਾਂ। ਤੁਸੀਂ ਇਹ ਅੱਡੇ ਬਣਾ ਰਹੇ ਹੋ ਵੱਡੇ ਕਾਰਪੋਰੇਟਾਂ ਦੇ। ਜਿਹੜੇ ਵਿਦੇਸ਼ੀ ਦੇਸ਼ ਨੇ ਉਹਨਾਂ ਕੋਲ ਇੰਨਾ ਉਤਪਾਦਨ ਹੈ, ਉਹ ਆਪਦਾ ਉਤਪਾਦਨ ਸਾਡੀ ਮੰਡੀ 'ਚ ਖਵਾਉਣਾ ਚਾਹੁੰਦੇ ਨੇ ਤੇ ਸਾਡੀ ਪੈਦਾਵਾਰ ਵਾਲੀ ਜ਼ਮੀਨ ਨੂੰ ਆਪਦੇ ਕਬਜ਼ੇ 'ਚ ਕਰਕੇ ਉਹਨਾਂ ਦੇ ਨਿਰਭਰ ਕਰਨਾ ਚਾਹੁੰਦੇ ਨੇ, ਜਿਹੜੇ ਲੋਕ ਸਾਡੇ ਦੇਸ਼ ਦੇ ਕਬਜ਼ਾ ਕਰਨਾ ਚਾਹੁੰਦੇ ਨੇ। ਜਿਹੜੇ ਤਿੰਨ ਕਾਲੇ ਕਾਨੂੰਨ ਸੀ, ਸਰਕਾਰੀ ਖਰੀਦ ਬੰਦ ਕਰਨੀ, ਸਰਕਾਰੀ ਭੰਡਾਰ ਬੰਦ ਕਰਨੇ, ਇਹ ਉਸੇ ਪਾਲਿਸੀ ਦਾ ਹਿੱਸਾ ਹੈ। ਉਸੇ ਪਾਲਿਸੀ ਦੇ ਵਿੱਚ ਨਾਲ ਜੁੜਦੀ ਲੈਂਡ ਸੀਲਿੰਗ ਪਾਲਿਸੀ ਵੀ ਉਹਦੇ ਨਾਲ ਜੁੜਦੀ ਹੈ।
ਲੈਂਡ ਪੂਲਿੰਗ ਨੂੰ ਲੈ ਕੇ ਵੱਡੀ ਜਿਹੜਾ ਸੰਘਰਸ਼ ਚੱਲ ਰਿਹਾ, ਲਾਠੀ ਚਾਰਜ ਹੋ ਰਹੇ ਨੇ। ਕਿਸਾਨਾਂ ਦੀਆਂ ਹਜ਼ਾਰਾਂ ਏਕੜ ਜਿਹੜੀਆਂ ਉਪਜਾਊ ਜ਼ਮੀਨਾਂ ਨੇ, ਉਹਨਾਂ ਦੇ ਉੱਤੇ ਜਿਹੜੇ ਕਬਜ਼ੇ ਨੇ ਉਹ ਕੀਤੇ ਜਾ ਰਹੇ ਨੇ। ਉਸ ਨੂੰ ਲੈ ਕੇ ਇੱਥੋਂ ਵੱਡੀ ਰਣਨੀਤੀ ਆ ਜਿਹੜੀ ਉਹ ਉਲੀਕੀ ਜਾ ਸਕਦੀ ਹੈ। ਸਾਡੇ ਨਾਲ JoginderSinghUgrahan ਹੈ, ਜਿਹੜੇ BKU Ugrahan ਦੇ ਸੂਬਾ ਪ੍ਰਧਾਨ ਨੇ। ਉਗਰਾਹਾਂ ਸਾਹਿਬ, ਅੱਜ ਇੱਕ ਸੰਗਰੂਰ ਦੇ ਵਿੱਚ ਵੱਡਾ ਇਕੱਠ ਕੀਤਾ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਇਹ ਇਕੱਠ ਹੈਗਾ, ਇਹ ਇਕੱਠ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪਿਛਲੇ ਦਿਨੀ ਆਪਣੀ ਜ਼ਮੀਨਾਂ ਦੀ ਲੜਾਈ ਵਾਸਤੇ ਮਤਲਬ ਉਹ ਸੰਘਰਸ਼ ਕਰ ਰਹੇ ਸੀ। ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ, ਉਹਨਾਂ ਦਾ ਪ੍ਰੋਗਰਾਮ ਨਹੀਂ ਹੋਣ ਦਿੱਤਾ। ਜੇ ਉਹਨਾਂ ਦੇ ਆਗੂ ਗੱਲਬਾਤ ਵਾਸਤੇ ਸੱਦੇ, ਉਹਨਾਂ ਨੂੰ ਗੱਲਬਾਤ ਦੇ ਵਿੱਚ ਹੀ ਫੜ ਕੇ ਜੇਲ੍ਹਾਂ 'ਚ ਡੱਕਤਾ ਤੇ ਉਹ ਬੰਦੇ ਜੇਲ੍ਹਾਂ 'ਚ ਬੰਦ ਨੇ ਤੇ ਹੁਣ ਉਹਨਾਂ ਨੂੰ ਕੋਈ ਪ੍ਰੋਗਰਾਮ ਪਿੰਡਾਂ ਦੇ ਵਿੱਚ ਨਹੀਂ ਕਰਨਾ। ਤੇ ਅਸੀਂ ਇਹ ਸਮਝਦੇ ਹਾਂ ਵੀ ਜਮਹੂਰੀ ਹੱਕਾਂ ਦਾ ਇਹ ਕਤਲ ਹੈ ਤੇ ਇਹ ਲੜਾਈ ਹੈ ਜਿਹੜੀ ਮਤਲਬ ਜਿਹੜੇ ਕਿਰਤੀ ਲੋਕ ਸੰਘਰਸ਼ ਕਰ ਰਹੇ ਨੇ, ਇਹ ਸਾਰਿਆਂ ਵਾਸਤੇ ਚੇਤਾਵਨੀ ਹੈ ਕਿ ਇਹ ਇੱਕ ਜਥੇਬੰਦੀ ਦੀ ਪਾਬੰਦੀ ਆ ਤਾਂ ਹੌਲੀ ਹੌਲੀ ਇਹ ਸਾਰੀਆਂ ਜਥੇਬੰਦੀਆਂ ਦੀ ਪਾਬੰਦੀ ਦੇ ਰਾਹ ਨੂੰ ਤੁਰੀ ਹੋਈ ਹੈ ਸਰਕਾਰ। ਇਸ ਕਰਕੇ ਅਸੀਂ ਇਹ ਨੀਤੀਆਂ ਦੀ ਬਹੁਤ ਸਖਤ ਵਿਰੋਧ ਕਰਦੇ ਹਾਂ ਤੇ ਅਸੀਂ ਇਹ ਸਮਝਦੇ ਹਾਂ ਵੀ ਜਿਹੜੇ ਜੇਲ੍ਹਾਂ 'ਚ ਬੰਦ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਉਹਨਾਂ ਦਾ ਹੱਕ ਇਹ ਬਹਾਲ ਕੀਤਾ ਜਾਵੇ। ਜੇ ਸਰਕਾਰ ਇਹ ਕੰਮ ਨਹੀਂ ਕਰਦੀ ਤਾਂ ਸਮਝ ਲਓ ਵੀ ਸਰਕਾਰ ਆਪਣਾ ਜਿਹਦੀ ਲਾਈਨ ਤੋਂ ਥਿੜਕੀ ਹੋਈ ਹੈ ਤੇ ਉਹ ਆਪਦਾ ਇਹ ਖਬਰਦਾਰ ਰਹੇ। ਅੱਜ ਦਾ ਇਕੱਠ ਪੜ੍ਹ ਕੇ, ਜਿਹੜੀ ਕੰਧ 'ਤੇ ਲਿਖਿਆ ਪੜ੍ਹ ਲੈ ਸਰਕਾਰ, ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਤਕੜੇ ਵਿਰੋਧ ਦਾ ਸਾਹਮਣਾ ਕਰਨਾ ਪਊਗਾ। ਅਸੀਂ ਸਾਰੀਆਂ ਜਥੇਬੰਦੀਆਂ ਉਹਨਾਂ ਦੇ ਸਮਰਥਨ 'ਚ ਹਾਂ ਤੇ ਉਹਨਾਂ ਨੂੰ ਫੌਰੀ ਰਿਹਾ ਕੀਤਾ ਜਾਵੇ ਤੇ ਸਾਰੇ ਉਹਨਾਂ ਦੀਆਂ ਬੈਠ ਕੇ ਮੀਟਿੰਗਾਂ ਕਰਕੇ ਉਹਨਾਂ ਦੇ ਮਸਲੇ ਹੱਲ ਕੀਤੇ।
ਉਗਰਾਹਾਂ ਸਾਹਿਬ, ਜੇ ਗੱਲ ਕੀਤੀ ਜਿਵੇਂ ਪੂਰੇ Punjab ਦੇ ਵਿੱਚ ਹਜ਼ਾਰਾਂ ਏਕੜ ਦੁਬਾਰਾ ਤੋਂ ਲੈਂਡ ਪੂਲਿੰਗ ਅਧੀਨ ਜਿਹੜੀ ਪਾਲਿਸੀ ਲਿਆਂਦੀ ਹੈ, ਜ਼ਮੀਨ ਤੇ ਜਿਹੜੀ ਉਪਜਾਊ ਜ਼ਮੀਨ ਹੈ Punjab ਦੀ, ਉਹਦੇ ਉੱਤੇ ਜਿਹੜੀ ਕੰਪਨੀਆਂ ਨੇ ਉਹ ਕਬਜ਼ਾ ਕਰਨ ਦੀ ਤਿਆਰੀ ਤੇ ਕਿਸਾਨ ਉਹਦਾ ਵਿਰੋਧ ਕਰ ਰਹੇ ਨੇ, ਲਾਠੀ ਚਾਰਜ ਹੋਏ ਨੇ, ਕਰੇਨਾਂ ਵੀ ਆ ਰਹੀਆਂ ਨੇ, ਤੇ ਪਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਉਹਨਾਂ ਨੂੰ ਉਹ ਜ਼ਮੀਨ ਦੇ ਮਾਲਕ ਉਹੀ ਰਹਿਣਗੇ, ਪਰ ਇਹਨੂੰ ਪਾਲਿਸੀ ਦੇ ਅਧੀਨ ਲਿਆਂਦਾ ਜਾਵੇ।
ਪਹਿਲਾਂ ਇਹ ਦੱਸੋ ਵੀ ਜਦੋਂ ਸਰਕਾਰ ਨੇ ਚਿੱਠੀ ਕੱਢਤੀ, ਨੋਟੀਫਿਕੇਸ਼ਨ ਕੱਢਤਾ ਵੀ ਤੁਹਾਡੇ ਇੰਨੀ ਜ਼ਮੀਨ ਹੈ ਜਿਹੜੀ Landpoolingpolicy ਦੇ ਵਿੱਚ ਆ ਗਈ, ਉਹ ਮਾਲਕ ਕਿਵੇਂ ਰਹਿ ਗਏ ਜੀ? ਉਹਨਾਂ ਤੇ ਪਾਬੰਦੀ ਲਾਤੀ, ਮਕਾਨ ਤੁਸੀਂ ਨਹੀਂ ਪਾ ਸਕਦੇ, ਡੈਰੀ ਫਾਰਮ ਤੁਸੀਂ ਨਹੀਂ ਖੋਲ੍ਹ ਸਕਦੇ, ਬੋਰ ਤੁਸੀਂ ਨਹੀਂ ਲਾ ਸਕਦੇ, ਕਰਜ਼ਾ ਤੁਸੀਂ ਨਹੀਂ ਲੈ ਸਕਦੇ, ਵੇਚ ਤੁਸੀਂ ਨਹੀਂ ਸਕਦੇ। ਤੁਸੀਂ ਇਹ ਮਾਲਕ ਕਿਵੇਂ ਰਹਿ ਗਏ ਹੋ? ਉਹ ਤਾਂ ਮਾਲਕ ਨਹੀਂ ਰਹੇ, ਇਹਦਾ ਮਾਲਕ ਸਰਕਾਰ ਹੋ ਗਈ। ਇਹਨਾਂ ਨੇ ਆਨਾ ਐਲਾਨੀ ਪਾਬੰਦੀ ਲਾਤੀ ਉਹਨਾਂ ਤੇ, ਜਿੰਨਾ ਚਿਰ ਤੱਕ ਜਦੋਂ ਮਰਜ਼ੀ ਉਹ ਸੋਤੋਂ ਇਹ ਜ਼ਮੀਨਾਂ ਖੋਹ ਕੇ ਕਾਰਪੋਰੇਟ ਨੇ ਜਦੋਂ ਤੁਹਾਨੂੰ ਮਰਜ਼ੀ ਬਾਹਰ ਕੱਢ ਦੇਣ। ਇਹ ਤਾਂ ਲੈਂਡ ਐਕੁਜੀਸ਼ਨ ਐਕਟ ਨਾਲੋਂ ਵੀ ਮਾੜੀ ਪਾਲਿਸੀ ਆ, ਨਾ ਕੁਛ ਦੇਣਾ ਨਾ ਲੈਣਾ, ਤੇ ਬਿਨਾਂ ਪੈਸਿਆਂ ਤੋਂ ਉਹਨਾਂ ਦੀ ਜ਼ਮੀਨ ਹਾਸਲ ਕਰ ਲੈਣੀ ਆ। ਉਹਨਾਂ ਦੀ ਜ਼ਮੀਨ ਦੇ ਵਿੱਚੋਂ ਹੀ ਚੌਥੇ ਹਿੱਸਾ ਪਲਾਟ ਤੇ ਮਤਲਬ ਜੇ 8 ਕਨਾਲ ਜ਼ਮੀਨ ਲੈਣੀ ਆ ਤਾਂ 2 ਕਨਾਲ ਜ਼ਮੀਨ ਉਹਨਾਂ ਦੇ ਆਪਦਾ 1000 ਏਕੜ ਦਾ 1000 ਗਜ ਦਾ ਇੱਕ ਪਲਾਟ, 200 ਗਜ ਦਾ ਇੱਕ ਕਮਰਸ਼ੀਅਲ ਪਲਾਟ ਦੇਣਾ। ਇਹ ਉਹਨਾਂ ਦੀ ਜ਼ਮੀਨ ਉਹਨਾਂ ਨੂੰ ਹੀ ਦੇਣੀ ਹੈ, ਉਹ ਵੀ ਉਦੋਂ ਦੇਣੀ ਹੈ ਜਦੋਂ ਉਹ ਮਾਰਕੀਟ ਬਹਾਲ ਹੋ ਗਈ, ਜਦੋਂ ਉਹ ਆਬਾਦੀ ਉਹ ਜਿਹੜੀ ਬਸਤੀ ਆ ਉਹ ਬਹਾਲ ਹੋ ਗਈ।
ਮਾਰਕੀਟ ਬਾਹਰ।
ਇਸ ਕਰਕੇ ਇਹ ਜਿਹੜੀ ਪਾਲਿਸੀ ਹੈ ਨਿੰਦਣਯੋਗ ਆ। ਇਹ ਉਹਨਾਂ ਦੀ ਕਿਸਾਨਾਂ ਦੀ ਰੋਟੀ ਹੈ, ਇਹ ਉਹਨਾਂ ਦੇ ਬੱਚਿਆਂ ਦੀ ਰੋਟੀ ਦਾ ਸਵਾਲ ਹੈ। ਇਹ ਮਰੇ ਮਾਰੇ ਬਗੈਰ ਜੇ ਲੋਕਾਂ ਨੂੰ ਮਾਰ ਕੇ ਲੈਣੀ ਹੈ ਤਾਂ ਲੈ ਲਿਓ, ਨਹੀਂ ਇਹ ਪਾਲਿਸੀ ਲਾਗੂ Punjab 'ਚ ਨਹੀਂ ਹੋ ਸਕਦੀ। ਬਹੁਤ ਵੱਡਾ ਵਿਰੋਧ ਹੈ, ਅੱਜ ਦੇ ਇਕੱਠ ਦੇ ਵਿੱਚ ਵੀ ਬਹੁਤ ਭਾਰੀ ਰੋਸ ਹੈ ਇਹ ਕਿ ਲੈਂਡ ਸੀਲਿੰਗ ਪਾਲਿਸੀ ਜਿਹੜੀ ਲੈਂਡ ਸੀਲਿੰਗ ਪਾਲਿਸੀ ਲੈ ਕੇ ਆਏ ਹੋ, ਇਹਨੂੰ ਰੱਦ ਕਰੋ ਤੇ ਜ਼ਮੀਨਾਂ ਦਾ ਮਸਲਾ ਹੱਲ ਕਰੋ, ਜ਼ਮੀਨਾਂ ਦੇ ਵਿੱਚ ਸਾਡਾ ਰੁਜ਼ਗਾਰ ਹੈ।
ਉਗਰਾਹਾਂ ਸਾਹਿਬ, ਜਿਵੇਂ ਜਿਹੜੀ ਇੱਕ ਦੁਵਿਧਾ ਪੈਦਾ ਕੀਤੀ ਗਈ ਆ ਕਿਸਾਨਾਂ ਦੇ ਵਿੱਚ ਕਿ ਕੁਝ ਕਿਸਾਨ ਆਪਦੀ ਮਨਮਰਜ਼ੀ ਦੇ ਨਾਲ ਜ਼ਮੀਨ ਦੇਣੀ ਚਾਹੁੰਦੇ ਨੇ, ਇਹ ਵੀ ਬੜੀ ਖਬਰ ਚੱਲ ਰਹੀ ਹੈ ਕਿ ਕਿਸਾਨ ਜਿਹੜੇ ਜ਼ਮੀਨ ਦੇਣੀ ਚਾਹੁੰਦੇ ਨੇ ਪਰ ਜਥੇਬੰਦੀਆਂ ਕਿਤੇ ਨਾ ਕਿਤੇ ਡਿੱਕਾ ਬਣ ਰਹੀਆਂ ਨੇ।
ਨਿਰਾ ਝੂਠ ਦਾ ਪ੍ਰਚਾਰ, ਨਿਰਾ ਕੂੜ। ਮੈਨੂੰ ਇਹ ਦੱਸੋ, ਇੱਕ ਦੋ ਬੰਦਿਆਂ ਤੋਂ ਇਹਨਾਂ ਨੇ ਬਿਆਨ ਦਬਾਇਆ ਜਿਹੜੇ ਦੁਬਾਰੇ ਬਿਆਨ ਦੇ ਗਏ ਵੀ ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਉਹ ਸਾਬਕਾ ਸਰਪੰਚ, ਕੋਈ ਸਰਪੰਚ ਹੈ, ਉਹਦਾ ਬਿਆਨ ਦਬਾਇਆ ਵੀ ਆਹ ਦੇਖੋ ਜੀ ਇਹਨੇ ਆਪਦੀ ਮਰਜ਼ੀ ਨਾਲ ਜ਼ਮੀਨ ਦਿੱਤੀ ਹੈ। ਉਹਨੇ ਬਾਅਦ ਚ ਕਹਿੰਦਾ ਵੀ ਮੇਰੇ ਤੋਂ ਤਾਂ ਐਵੇਂ ਇਹਨਾਂ ਨੇ ਕਹਾਤਾ, ਮੈਂ ਨਹੀਂ ਦਿੱਤੀ ਜ਼ਮੀਨ ਜਮੂਨ, ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ। ਜਿਹੜੀ Punjab ਦੇ ਵਿੱਚ ਅੱਜ ਦੀ ਘੜੀ ਇੱਕ ਵੀ ਕਿਸਾਨ ਲੈਂਡ ਪੂਲਿੰਗ ਸੀਲਿੰਗ ਐਕਟ ਦੇ ਆਧਾਰ ਤੇ ਜ਼ਮੀਨ ਦਾ ਕੋਈ ਇੱਕ ਮਰਲਾ ਵੀ ਨਹੀਂ ਦੇਣਾ ਚਾਹੁੰਦਾ। ਇਹ ਤੁਹਾਡੀ ਪਾਲਿਸੀ ਨੂੰ ਅਸੀਂ ਮੁੱਢੋਂ ਸੁੱਢੋਂ ਰੱਦ ਕਰਦੇ ਹਾਂ। ਤੁਸੀਂ ਇਹ ਅੱਡੇ ਬਣਾ ਰਹੇ ਹੋ ਵੱਡੇ ਕਾਰਪੋਰੇਟਾਂ ਦੇ, ਤੁਸੀਂ ਉਹ ਟਿਕਾਣੇ ਬਣਾ ਰਹੇ ਹੋ ਜਿਹੜੇ ਨਵੇਂ ਆਰਥਿਕ ਜ਼ੋਨ ਦੇ ਵਿੱਚ ਤੁਸੀਂ ਕਹਿੰਦੇ ਹੁੰਦੇ ਸੀ ਬਣਾਉਣੇ ਨੇ। ਇੱਥੇ ਇੱਕ ਉਹ ਵਿਦੇਸ਼ੀ ਸਰਕਾਰ, ਵਿਦੇਸ਼ੀ ਪੂੰਜੀਪਤੀ ਤੇ ਦੇਸੀ ਪੂੰਜੀਪਤੀ ਇਕੱਠੇ ਹੋ ਕੇ ਜਿਹੜੀ ਆਹ ਉਪਜਾਊ ਜ਼ਮੀਨ ਹੈ Punjab ਦੀ, ਇਹਨੂੰ ਹੜੱਪਣ ਜਾ ਰਹੇ ਹੋ ਤੁਸੀਂ। ਇਹ ਇੱਕ ਟਿਕਾਣਾ ਹੈ ਤੁਹਾਡਾ, ਇਹ ਤੁਹਾਡਾ ਅੱਡਾ ਹੈ ਜਿਹੜਾ ਤੁਸੀਂ ਇੰਨੇ ਹਜ਼ਾਰਾਂ ਏਕੜ ਜ਼ਮੀਨ, ਲੱਖਾਂ ਏਕੜ ਦੇ ਵਿੱਚ ਹੁਣ ਤਾਂ ਜਾ ਵੜੀ, ਇਹ ਲੱਖਾਂ ਏਕੜ ਜ਼ਮੀਨ ਲੈਂਡ ਪਾਲਿਸੀ ਦੇ ਅਧੀਨ ਜਿਹੜੀ ਤੁਸੀਂ ਲਿਆਂਦੀ ਹੈ ਨਾ, ਤੁਸੀਂ ਇੱਥੇ ਨਵੀਆਂ ਆਰਥਿਕ ਨੀਤੀਆਂ ਨੂੰ ਲਾਗੂ ਕਰਕੇ ਕਾਰਪੋਰੇਟ ਦਾ ਪੱਖ ਪੂਰ ਰਹੇ ਹੋ, ਜਿਹੜਾ ਕਿਸੇ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਊ।
ਉਗਰਾਹਾਂ ਸਾਹਿਬ, ਇੱਕ ਸਵਾਲ ਜਿਹੜਾ ਹੋਰ ਘੁੰਮਦਾ ਕਿ Punjab ਜਿਹੜੀ ਜ਼ਮੀਨ ਹੈ ਭਾਵੇਂ ਹੋਰ ਸਟੇਟਾਂ ਦੇ ਵਿੱਚ ਵੀ ਹੈਗੀ ਹੈ, ਪਰ Punjab ਦੀ ਉਪਜਾਊ ਜ਼ਮੀਨ ਹੈ। ਜਦੋਂ ਪੂਰਾ ਭਾਰਤ ਕਹਿ ਸਕਦੇ ਹਾਂ ਭੁੱਖਮਰੀ 'ਚ ਚੱਲ ਰਿਹਾ ਸੀ, ਕਿਸਾਨਾਂ ਨੇ ਭਾਰਤ ਦਾ ਢਿੱਡ ਭਰਿਆ ਸੀ, ਪਰ ਹੁਣ Punjab ਦੀ ਜ਼ਮੀਨ ਹੀ ਕਿਉਂ ਲੈਂਡ ਪੂਲਿੰਗ ਦੇ ਅਧੀਨ ਲਿਆਂਦੀ ਜਾ ਰਹੀ ਹੈ, ਕਿਉਂ ਕਬਜ਼ਾ ਕਰ ਰਹੇ ਹੋ? ਕੀ ਸਿਆਸਤ ਲੱਗਦੀ ਹੈ ਇਹਦੇ?
ਰੌਲਾ ਹੀ ਇੱਥੇ ਹੈ, ਰੌਲਾ ਹੀ ਇੱਥੇ ਹੈ, ਕਿਉਂਕਿ ਇਹ ਜਿਹਨੇ ਅਮਰੀਕਾ ਹੈ, ਅਮਰੀਕਾ ਕਦੋਂ ਦਾ ਕਹਿ ਰਿਹਾ ਵੀ ਸਾਨੂੰ ਮਾਰਕੀਟ ਦੇ ਦਿਓ ਤੁਹਾਡੀ, ਅਮਰੀਕਾ ਇਹ ਕਹਿ ਰਿਹਾ ਵੀ ਤੁਸੀਂ ਆ ਸਰਕਾਰੀ ਖਰੀਦ ਬੰਦ ਕਰੋ। ਅਮਰੀਕਾ ਦੀ ਪਾਲਿਸੀ ਇਹ ਕਹਿ ਰਹੀ ਹੈ ਵੀ ਤੁਸੀਂ ਜਿਹੜੇ ਵੱਡੇ ਵੱਡੇ ਭੰਡਾਰ ਕਰਦੇ ਹੋ ਅਨਾਜ ਦੇ, ਸਟੋਰ ਕਰਦੇ ਹੋ, ਸਟੋਰ ਕਰਨਾ ਬੰਦ ਕਰੋ। ਕਿੰਨਾ ਚਰਚਾ ਇਸ ਗੱਲ ਦਾ ਕਿ ਝੋਨਾ ਤੇ ਚੌਲ ਤੇ ਝੋਨਾ ਤੇ ਕਣਕ ਬੰਦ ਕਰ ਦਿਓ। ਇਹ ਉਸ ਗੱਲ ਚੋਂ ਨਿਕਲੀ ਹੋਈ ਗੱਲ ਹੈ। ਜਿਹੜੇ ਵਿਦੇਸ਼ੀ ਦੇਸ਼ ਨੇ, ਉਹਨਾਂ ਕੋਲ ਇੰਨਾ ਉਤਪਾਦਨ ਹੈ, ਉਹ ਆਪਦਾ ਉਤਪਾਦਨ ਸਾਡੀ ਮੰਡੀ 'ਚ ਖਵਾਉਣਾ ਚਾਹੁੰਦੇ ਨੇ ਤੇ ਸਾਡੀ ਪੈਦਾਵਾਰ ਵਾਲੀ ਜ਼ਮੀਨ ਨੂੰ ਆਪਦੇ ਕਬਜ਼ੇ 'ਚ ਕਰਕੇ ਉਹਨਾਂ ਤੇ ਨਿਰਭਰ ਕਰਨਾ ਚਾਹੁੰਦੇ ਨੇ। ਜਿਹੜੇ ਲੋਕ ਸਾਡੇ ਦੇਸ਼ ਦੇ ਕਬਜ਼ਾ ਕਰਨਾ ਚਾਹੁੰਦੇ ਨੇ, ਉਹ ਉਪਜਾਊ ਜ਼ਮੀਨ ਨੂੰ ਆਪਦੇ ਕਬਜ਼ੇ 'ਚ ਲੈਣਾ ਚਾਹੁੰਦੇ ਨੇ, ਅਨਾਜ ਦੇ ਭੰਡਾਰ ਆਪਦੇ ਕਬਜ਼ੇ ਕਰਨਾ ਚਾਹੁੰਦੇ ਨੇ। ਤਾਂ ਹੀ ਤਾਂ ਕਹਿੰਦੇ ਨੇ ਵੱਡੀਆਂ ਕੰਪਨੀਆਂ ਖੇਤੀ ਕਰਨਗੀਆਂ। ਇਹ ਵੱਡੀਆਂ ਕੰਪਨੀਆਂ ਦੇ ਕੰਟਰੈਕਟ ਫਾਰਮਿੰਗ ਵਾਲੀ ਜਿਹੜੇ ਤਿੰਨ ਕਾਲੇ ਕਾਨੂੰਨ ਸੀ, ਸਰਕਾਰੀ ਖਰੀਦ ਬੰਦ ਕਰਨੀ, ਸਰਕਾਰੀ ਭੰਡਾਰ ਬੰਦ ਕਰਨੇ, ਇਹ ਉਸੇ ਪਾਲਿਸੀ ਦਾ ਹਿੱਸਾ ਹੈ। ਉਸੇ ਪਾਲਿਸੀ ਦੇ ਵਿੱਚ ਨਾਲ ਜੁੜਦੀ ਲੈਂਡ ਸੀਲਿੰਗ ਪਾਲਿਸੀ ਵੀ ਉਹਦੇ ਨਾਲ ਜੁੜਦੀ ਹੈ।
ਅੱਜ ਇੱਥੇ ਵੱਡਾ ਕਹਿ ਦੇਖ ਰਿਹਾ ਕਿ 15-16 ਹਜ਼ਾਰ ਕਿਸਾਨ, ਮਜ਼ਦੂਰ, ਮੁਲਾਜ਼ਮ ਇਕੱਠੇ ਹੋਏ ਆ। ਕੀ ਸਟੇਜ ਦੇ ਉੱਤੋਂ ਕੋਈ, ਜਿਸ ਤਰ੍ਹਾਂ ਤੁਸੀਂ ਪਾਲਿਸੀ ਦੀ ਕਰ ਰਹੇ ਹੋ, ਲੈਂਡ ਪੂਲਿੰਗ ਦੀ ਪਾਲਿਸੀ ਦੀ ਕਰ ਰਹੇ ਹੋ, ਇੱਦਾਂ ਕੋਈ ਵੱਡਾ ਸੰਘਰਸ਼ ਦਾ ਐਲਾਨ ਕੀਤਾ ਜਾ ਸਕਦਾ?
ਦੇਖੋ, ਲੈਂਡ ਸੀਲਿੰਗ ਪਾਲਿਸੀ ਦੇ ਉੱਤੇ ਅੱਡ ਪ੍ਰੋਗਰਾਮ ਰੱਖਿਆ ਹੋਇਆ। ਉਹ 30 ਤਰੀਕ ਨੂੰ ਸਾਰੇ Punjab ਦੇ ਵਿੱਚ ਟਰੈਕਟਰ ਮਾਰਚ ਹੋਊਗਾ, ਸਾਰੇ ਜ਼ਿਲ੍ਹਿਆਂ 'ਚ ਹੋਊਗਾ। ਲੁਧਿਆਣੇ ਦੇ ਵਿੱਚ ਵਿਸ਼ੇਸ਼ ਤੌਰ ਤੇ ਦੋ ਜਥੇ ਤੁਰਨਗੇ, ਉਹ ਮਾਰਚ ਹੋਊਗਾ। ਤੇ 24 ਅਗਸਤ ਦੇ ਵਿੱਚ ਮੋਗਾ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਬਹੁਤ ਵੱਡਾ ਸੰਯੁਕਤ ਰਾਸ਼ਟਰ ਮੋਰਚੇ ਦੇ ਜਥੇਬੰਦੀਆਂ ਵੱਲੋਂ ਬਹੁਤ ਵੱਡਾ ਇਕੱਠ ਰੱਖਿਆ ਹੋਇਆ। ਉਹਦੇ ਵਿੱਚ ਅਸੀਂ ਇਹ ਐਲਾਨ ਕਰਾਂਗੇ ਤੇ Punjab ਅਗਲੇ ਮੋਰਚੇ ਦਾ ਕੋਈ ਦੇਖਾਂਗੇ ਅਗਲਾ ਪ੍ਰੋਗਰਾਮ ਕੀ ਦੇਣਾ, ਉਹ ਪ੍ਰੋਗਰਾਮ ਦੇਵਾਂਗੇ। ਯਾਨੀ ਲੈਂਡ ਸੀਲਿੰਗ ਪਾਲਿਸੀ ਦੇ ਖਿਲਾਫ ਅੰਦੋਲਨ ਯਾਨੀ ਸ਼ੁਰੂ ਹੈ, ਸਮਝ ਲਓ ਵੀ ਹੁਣੀ ਸ਼ੁਰੂ ਹੈ। ਅਸੀਂ ਕਿਉਂਕਿ 19 ਤਰੀਕ ਨੂੰ ਅਸੀਂ ਉਹਨਾਂ ਪਿੰਡਾਂ ਦੀ ਮੀਟਿੰਗ ਕਰਕੇ ਆਏ, 40 ਪਿੰਡਾਂ ਦੇ ਦਾਖੇ ਪਿੰਡ ਦੇ ਵਿੱਚ, ਉਹ ਲੋਕ ਪੂਰੇ ਤਿਆਰ ਨੇ ਤੇ ਅਸੀਂ ਇਸ ਲੜਾਈ ਨੂੰ ਪੂਰੀ ਤਿੱਖੀ ਕਰਾਂਗੇ। ਜਿੱਥੇ ਤੱਕ ਸਰਕਾਰ ਜਾਊਗੀ, ਲੈ ਕੇ ਜਾਊਗੀ, ਅਸੀਂ ਉੱਥੇ ਤੱਕ ਜਾਣ ਨੂੰ ਤਿਆਰ ਹਾਂ।
ਬਿਲਕੁਲ ਜੀ, ਜੋਗਿੰਦਰ ਸਿੰਘ ਉਗਰਾਹਾਂ ਨੇ ਦੋ ਟੁਕ ਗੱਲ ਕਹਿ ਦਿੱਤੀ ਹੈ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਜੰਗ ਦਾ ਐਲਾਨ ਹੈ ਜਿਹੜਾ ਹੋ ਚੁੱਕਿਆ, ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਸਰਕਾਰ ਕਿਸ ਤਰ੍ਹਾਂ ਕੀ ਕਰਦੀ ਆ ਉਹ ਸਰਕਾਰ ਨੇ ਦੇਖਣਾ, ਪਰ ਜਿਹੜੇ ਕਿਸਾਨ ਨੇ ਉਹ ਆਪਣੀ ਜ਼ਮੀਨ ਨੂੰ ਕਦੇ ਵੀ ਨਹੀਂ ਦੇਣਗੇ।